ਵਾਟਸਅਪ ਗਾਇਜ਼, ਕੀ ਹਾਲ ਚਾਲ ਸਾਰਿਆਂ ਦਾ? ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ। ਤਾਂ ਮਿੱਤਰੋ, ਅੱਜ ਸਾਡੇ ਚਿਕਸ ਦਾ ਡੇ ਹੈਗਾ ਆ, ਡੇ ਤੇਰਾਂ। ਤਾਂ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ, ਤੁਹਾਨੂੰ ਪਤਾ ਹੀ ਹੈ ਕਿ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ ਹੈ ਦਿਨੋਂ ਦਿਨ। ਤਾਂ ਚਿਕਸ ਆਪਣੇ ਦਾ ਧਿਆਨ ਰੱਖੋ ਗਰਮੀ ਤੋਂ। ਸਾਡਾ ਚਲੋ ਏਸੀ ਫਾਰਮ ਆ, ਸਾਨੂੰ ਤਾਂ ਚਲੋ ਪ੍ਰੋਬਲਮ ਆਉਂਦੀ ਨਹੀਂ ਗਰਮੀ ਦੀ ਇੰਨੀ, ਪਰ ਤੁਸੀਂ ਆਪਣੇ ਧਿਆਨ ਰੱਖੋ ਟੈਂਪਰੇਚਰ ਦਾ ਪੂਰਾ। ਗਰਮੀ ਦੇ ਵਿੱਚ ਬੱਚੇ ਨੂੰ ਗਲੂਕੋਜ਼ ਜਾਂ ਬੀ ਕੰਪਲੈਕਸ ਦਿਓ। ਮੈਂ ਫੋਟੋ ਪਾਊਂਗਾ, ਦੇਖ ਲਿਓ ਬੀ ਕੰਪਲੈਕਸ ਮੈਂ ਕਿਹਨੂੰ ਕਹਿ ਰਿਹਾ ਆ, ਦੇਖ ਲਿਓ ਤੁਸੀਂ। ਬਾਕੀ ਕੂਲਿੰਗ ਪੈਡ ਚੱਲ ਰਹੇ ਆ ਸਾਡੇ, ਕੂਲਿੰਗ ਪੈਡ ਆਪਣੇ ਚੌਵੀ ਘੰਟੇ ਚੱਲਦੇ ਆ। ਮਤਲਬ ਰਾਤ ਨੂੰ ਤੜਕੇ ਆਪਾਂ ਤਿੰਨ ਕੁ ਵਜੇ ਬੰਦ ਕਰ ਦਈਦੇ ਆ, ਫਿਰ ਵੀ ਚਲੋ ਥੋੜ੍ਹਾ ਥੋੜ੍ਹਾ ਅਸਰ ਰਹਿੰਦਾ ਉਹਦਾ, ਪੈਡ ਗਿੱਲੇ ਹੁੰਦੇ ਸਾਡੇ। ਹੁਣ ਦੁਪਹਿਰ ਦੇ ਵੱਜੇ ਆ, ਸਾਡਾ ਇੱਕ ਵਜਾ ਹੋਇਆ ਆ। ਮੈਂ ਕਿਹਾ ਚਲੋ ਵੀਡੀਓ ਪਾਉਂਦੇ ਆ। ਕਾਫੀ ਦਿਨ ਹੋ ਗਏ ਸੀਗੇ ਮੈਂ ਕੋਈ ਵੀ ਅਪਡੇਟ ਨਹੀਂ ਦਿੱਤੀ ਸੀ ਆਪਣੇ ਚਿਕਸ ਬਾਰੇ। ਅੱਜ ਮੈਂ ਵੀਡੀਓ ਲੈ ਕੇ ਆਇਆ ਤੁਹਾਡੇ ਲਈ। ਜਿਹੜੀ ਆਪਾਂ ਇਹਨੂੰ ਫੀਡ ਦੇ ਰਹੇ ਹਾਂ, ਉਹ ਦੇ ਰਹੇ ਹਾਂ ਸਟਾਰਟਰ। ਕੱਲ੍ਹ ਹੀ ਸ਼ੁਰੂ ਕੀਤੀ ਸੀ ਆਪਾਂ, ਦੋ ਦਿਨ ਦੇਵਾਂਗੇ ਮਿਕਸ ਕਰਕੇ, ਉਸ ਤੋਂ ਬਾਅਦ ਜੋ ਵੀ ਅੱਗੇ ਟਰੀਟਮੈਂਟ ਹੋਊਗਾ ਉਹ ਮੈਂ ਸ਼ੇਅਰ ਕਰੂੰਗਾ ਆਪਣਾ ਸਾਰਾ। ਫਿਲਹਾਲ ਆਪਾਂ ਇਹਨੂੰ ਕੁਛ ਨਹੀਂ ਦੇ ਰਹੇ ਹੁਣ, ਨੋਰਮਲ ਫੀਡ ਔਰ ਪਾਣੀ ਚੱਲ ਰਿਹਾ ਆ। ਦੋ ਤਿੰਨ ਦਿਨ ਬਾਅਦ ਮੈਂ ਦਊਂਗਾ ਇਹਨੂੰ। ਦੁਪਹਿਰ ਦੇ ਟਾਈਮ 'ਚ ਆਪਾਂ ਇਹਨੂੰ ਗਲੂਕੋਸ ਜਾਂ ਬੀ ਕੰਪਲੈਕਸ ਦਿੰਦੇ ਹਾਂ, ਹੋਰ ਕੁਛ ਨਹੀਂ ਦਿੰਦੇ ਇਹਨੂੰ। ਬਾਕੀ ਜਿਹੜੇ ਫੈਨ ਆਪਣੇ ਉਹ ਦੋ ਚੱਲ ਰਹੇ ਆ।